ਕੀ ਨੀਲਮ, Bhagwant Maan ਆਜ਼ਾਦਾਨਾ ਤੌਰ ਤੇ ਇਹੋ ਜਿਹੇ ਫੈਸਲੇ ਲੈ ਰਿਹਾ? ਮੈਂ ਕਹੂੰਗਾ ਨਹੀਂ। Bhagwant Maan ਨੂੰ ਅੰਦਰ ਖਾਤੇ ਇਸ਼ਾਰਾ ਆ ਕੇਂਦਰ ਤੋਂ, ਹੋਮ ਮਿਨਿਸਟਰ ਤੋਂ, ਭਾਈ ਅਜੇ ਅਸੀਂ ਅੰਦਰ ਰੱਖਣਾ, ਅਜੇ ਸਾਡਾ ਛੱਡਣ ਦਾ ਮੂਡ ਨਹੀਂ ਹੈ।
ਹੂੰ
ਇਹ ਹਾਰਿਆ ਸ਼ਿੰਗਾਰਿਆ ਐਨ ਵੇਲੇ 'ਚ ਆ ਕੇ, ਵੇਲੇ ਸਿਰ ਆ ਕੇ, ਜਦੋਂ ਉਹਦੀ ਪੂਰੀ ਚੜ੍ਹਤ ਹੋ ਜੂਗੀ, ਲੋਕਾਂ ਵਿੱਚ ਬੱਲੇ ਬੱਲੇ ਹੋ ਜੂਗੀ, ਉਦੋਂ ਛੱਡਾਂਗੇ ਤੇ ਪੰਜਾਬ ਦੇ ਵਿੱਚ ਪੰਜਾਬੀਆਂ ਦੀਆਂ, ਸਿੱਖਾਂ ਦੀਆਂ ਵੋਟਾਂ ਪਾੜ ਕੇ ਅਸੀਂ ਸੱਤਾ ਦੇ ਵਿੱਚ ਬੀਜੇਪੀ ਨੂੰ ਲੈ ਕੇ ਆਵਾਂਗੇ।
ਹੂੰ
ਇਸ ਕਿਸਮ ਦੀ ਪਲੈਨਿੰਗ ਦੇ ਤਹਿਤ ਉਹਨੂੰ ਨਹੀਂ ਛੱਡਿਆ ਜਾ ਰਿਹਾ।
ਹੂੰ
ਅਸੀਂ ਦਿਨ ਡੇ ਵਨ ਤੋਂ ਕਹਿੰਦੇ ਆ ਕਿ ਉਸ ਨੂੰ ਸਾਰੇ ਸੈਸ਼ਨਾਂ ਦੇ ਵਿੱਚ ਇਜਾਜ਼ਤ ਦੇਣੀ ਚਾਹੀਦੀ ਖੁੱਲ੍ਹ ਕੇ ਗੱਲਬਾਤ ਰੱਖਣ ਦੀ। ਗੱਲਾਂ ਦੇ ਨਾਲ ਤੇ ਕਿਤੇ ਅੱਗ ਨਹੀਂ ਲੱਗ ਜਾਂਦੀ, ਗੱਲਾਂ ਦੇ ਨਾਲ ਤੇ ਕੋਈ ਪਾਰਲੀਮੈਂਟ ਨਹੀਂ ਢੱਠ ਜਾਂਦੀ, ਕੋਈ ਬੰਦੂਕ ਥੋੜੀ ਆ ਜਾਂ ਹੱਥ ਮੂੰਹ ਦੇ ਵਿੱਚੋਂ ਗੋਲੇ ਥੋੜੀ ਨਿਕਲਦੇ ਆ ਕਿ ਜਿਹਦੇ ਨਾਲ ਪਾਰਲੀਮੈਂਟ ਢੱਠ ਚੱਲੀ ਆ।
ਹੂੰ ਹੂੰ
ਗੱਲਾਂ ਹੀ ਕਰਨੀਆਂ ਨਾ, ਜੇ ਕੋਈ ਗਲਤ ਗੱਲ ਕਰੂਗਾ ਤੇ ਕਾਨੂੰਨ ਹੈਗਾ।
ਇਹੀ ਗੱਲ ਬਿਲਕੁਲ ਪ੍ਰੋਫੈਸਰ ਸਾਹਿਬ।